ਹਾਂਜੀ ਸੈਣੀ ਸਾਹਿਬ, ਕੀ ਪ੍ਰੋਬਲਮ ਆਈ ਅੱਜ ਤੁਸੀਂ ਤਹਿ- ਤਹਿਸੀਲ ਦੇ ਵਿੱਚ ਖੜੇ ਹੋ?
ਅਸੀਂ, ਮੇਰਾ ਬ੍ਰਦਰ ਹੈ ਬਲਦੇਵ ਸਿੰਘ, ਉਹਨਾਂ ਦੇ ਮੈਰਿਜ ਦਾ ਸਰਟੀਫਿਕੇਟ ਬਣਾਉਣਾ ਸੀ, ਮੈਰਿਜ ਸਰਟੀਫਿਕੇਟ। ਅਸੀਂ ਮੈਰਿਜ ਸਰਟੀਫਿਕੇਟ ਅਪਲਾਈ ਕੀਤਾ, ਸਾਨੂੰ ਮੈਰਿਜ ਸਰਟੀਫਿਕੇਟ ਮਿਲ ਗਿਆ। ਉਹ ਜਿਹੜਾ ਸਰਟੀਫਿਕੇਟ ਮਿਲਿਆ, ਉਹਦੇ ਵਿੱਚ ਜਿਹੜਾ ਪਿੰਨ ਕੋਡ ਡਾਕਖਾਨੇ ਦਾ ਹੁੰਦਾ, ਉਹ ਚਾਰ ਸੀਗਾ, ਇਹਨਾਂ ਨੇ ਪੰਜ ਲਿਖ ਦਿੱਤਾ। ਪਹਿਲੀ ਤਾਂ ਇਹਨੇ ਉਹ ਗਲਤੀ ਕੀਤੀ ਕਿਉਂਕਿ ਸਾਡੇ ਸਾਰੇ ਕਾਗਜ਼ ਨਾਲ ਲੱਗੇ ਉਹ ਚਾਰ ਦੇ, ਇਹਨੇ ਪੰਜ ਲਿਖ ਦਿੱਤਾ। ਜਿਹੜੇ ਸਾਨੂੰ ਪਤਾ ਲੱਗਾ, ਅਸੀਂ ਉਹ ਉਹਨੂੰ ਠੀਕ ਕਰਾਉਣ ਲਈ ਐਪਲੀਕੇਸ਼ਨ ਲਿਖੀ, ਲਿਖ ਦਾ ਤਹਿਸੀਲਦਾਰ ਸਾਹਿਬ ਕੋ ਆਏ। ਤਹਿਸੀਲਦਾਰ ਸਾਹਿਬ ਨੇ ਸਾਈਨ ਕੀਤੇ, ਕਹਿੰਦੇ ਪੰਜ ਨੰਬਰ 'ਚ ਦੇ ਦਿਓ ਜੀ। ਅਸੀਂ ਪੰਜ ਨੰਬਰ ਚਲ ਗਏ।
ਕਿੰਨੀ ਤਰੀਕ ਨੂੰ ਆਏ ਐਪਲੀਕੇਸ਼ਨ ਦੇ?
ਉੱਨੀ ਨੌ ਨੂੰ ਜੀ, ਉੱਨੀ ਨੌ ਨੂੰ ਆ ਕੇ ਇਸ ਤਹਿਸੀਲ ਸਾਹਿਬ ਨੂੰ ਦੇਗਾ ਜੀ। ਇਹ ਅਸੀਂ ਇਹ ਕਹਿੰਦੇ ਦੋ ਤਿੰਨ ਮਹੀਨੇ ਲੱਗ ਜਾਣੇ ਆ। ਅਸੀਂ ਵੀ ਸਮਝਿਆ ਚਲੋ ਕੋਈ ਗੱਲ ਨਹੀਂ, ਦੋ ਮਹੀਨਿਆਂ ਬਾਅਦ ਆ ਜਾਂਗੇ। ਅਸੀਂ ਤਕਰੀਬਨ ਪਿਛਲੇ ਹਫਤੇ, ਹੁਣ ਵੈਸੇ ਸਾਢੇ ਤਿੰਨ ਮਹੀਨੇ ਹੋ ਗਏ ਆ ਕਾਗਜ਼ ਦਿੱਤਾ ਨੂੰ, ਸਾਢੇ ਤਿੰਨ ਮਹੀਨੇ ਹੋ ਚੱਲੇ ਆ। ਅਸੀਂ ਪਿਛਲੇ ਪਿਛਲੇ ਸੋਮਵਾਰ ਤੋਂ ਚੱਲ ਪਏ। ਅਸੀਂ ਪਹਿਲਾਂ ਇੱਥੇ ਆਏ, ਇਹ ਕਹਿੰਦੇ ਜੀ ਮੈਂ ਭੇਜ ਦਿੱਤਾ ਆ, ਪ੍ਰਿਆ ਮੈਡਮ ਆ ਕੋਈ, ਇਹ ਕਹਿੰਦੇ ਜੀ ਮੈਂ ਭੇਜ ਦਿੱਤਾ ਆ, ਇਹ ਤਹਿਸੀਲ ਉੱਥੇ ਚੱਲ ਜਾਓ ਸੈਕਟਰੀਏਟ। ਅਸੀਂ ਜਾ ਕੇ ਸੁਵਿਧਾ ਸੈਂਟਰ ਉੱਥੇ ਗਏ ਜੀ, ਉਹਨੇ ਦੇਖਿਆ ਦੁਖਾ, ਕਹਿੰਦਾ ਸਾਡੇ ਕੋਲ ਨਹੀਂ ਆਇਆ, ਤੁਸੀਂ ਉੱਥੇ ਪਤਾ ਕਰੋ ਜੀ। ਅਸੀਂ ਫਿਰ ਇੱਥੇ ਆਏ ਜੀ। ਇੱਥੇ ਆ ਕੇ ਇਹਨਾਂ ਨੂੰ ਕਹਿੰਦਾ ਜੀ ਅਸੀਂ ਭੇਜਿਆ ਹੈਗਾ, ਪਰ ਉਹ ਸਾਤੇ ਕਿਸੇ ਹੋਰ ਖਾਤੇ 'ਚ ਭੇਜ ਹੋ ਗਿਆ, ਇਹ ਕਹਿੰਦੇ ਸਾਨੂੰ ਜੀ। ਤੇ ਹੁਣ ਅਸੀਂ ਅੱਜ ਅਸੀਂ ਕਿਹਾ ਚਲੋ ਤੁਸੀਂ ਭੇਜ ਦਿਓ ਜੀ, ਪਤਾ ਕਰਨ ਆਏ ਆ। ਮੈਡਮ ਛੁੱਟੀ ਤੇ ਆ ਜੀ। ਅਸੀਂ ਤਹਿਸੀਲਦਾਰ ਸਾਹਿਬ ਕੋਲ ਗਏ, ਅਸੀਂ ਉਹਨਾਂ ਨੂੰ ਕਿਹਾ ਵੀ ਦੇਖੋ, ਭਗਵੰਤ ਮਾਨ ਸਾਹਿਬ ਤਾਂ ਇੱਥੇ ਆ ਕੇ ਕਹਿੰਦੇ ਆ ਕਿ ਆਪਾਂ ਤੁਹਾਡੇ ਘਰ ਕਾਗਜ਼ ਪਹੁੰਚਾਉਣੇ ਆ, ਪਰ ਇੱਥੇ ਤਾਂ ਕਾਗਜ਼ ਸਾਢੇ ਤਿੰਨ ਮਹੀਨੇ ਹੋ ਗਏ ਦਿੱਤੇ ਨੂੰ, ਤੁਸੀਂ ਸਾਨੂੰ ਇੱਥੇ ਆਏ ਨੂੰ ਨਹੀਂ ਦੱਸਦੇ।
ਕੀ ਲੱਗਦਾ ਹੈ ਸਰਕਾਰ ਦੇ ਵਾਅਦੇ ਔਰ ਪ੍ਰਸ਼ਾਸਨ ਦੇ ਵਾਅਦੇ ਕਿੰਨਾ ਕੁ
ਬਿਲਕੁਲ ਟੂ ਕੋਰਾ ਝੂਠ, ਸਿਰਫ ਦਿਖਾਉਂਦੇ ਕੁਛ ਆ, ਕਰਦੇ ਕੁਛ ਆ। ਮੈਂ ਜੇਪਾ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਤਾਂ ਆਹ ਕੁਛ ਕਹਿੰਦੇ ਆ ਹੁਣੇ ਹੀ, ਵੀ ਇੱਥੇ ਇੱਥੇ ਆ ਸਾਡਾ ਆਹ ਹੋਣ ਡਿਆ ਆ। ਉਹ ਕਹਿੰਦੇ ਤੁਹਾਡੇ ਹੁਣੇ ਕਰਾ ਕੇ ਦਿੰਦੇ ਆ। ਉਹਨਾਂ ਦਾ ਵੀ ਮੁੜ ਕੇ ਫੋਨ ਨਹੀਂ ਆਇਆ।
ਨਹੀਂ, ਪਰ ਲੱਗਦਾ ਨਹੀਂ ਸਰਕਾਰ ਵਾਅਦੇ ਵੱਡੇ ਵੱਡੇ ਕਰ ਰਹੀ ਹੈ, ਜ਼ਮੀਨੀ ਪੱਧਰ ਤੇ ਕੋਈ ਦਿਖਾਏ, ਲੋਕਾਂ ਨੂੰ ਪਰੇਸ਼ਾਨੀਆਂ ਘਰ ਜ਼ਿਆਦਾ ਅੱਗੇ ਨਾ ਹੋ ਗਏ ਹਨ?
ਬਿਲਕੁਲ ਪਰੇਸ਼ਾਨੀ ਅੱਗੇ ਨਾਲੋਂ ਜ਼ਿਆਦਾ ਆ, ਵਾਅਦੇ ਬਹੁਤ ਵੱਡੇ ਆ, ਪਰੇਸ਼ਾਨੀਆਂ ਨਾਲੋਂ ਜ਼ਿਆਦਾ ਆ। ਜੇ ਸਰ ਇੱਥੇ ਇੱਕ ਮੇਰੇ ਵਰਗੇ ਬੰਦੇ ਦਾ, ਜਿਹੜਾ ਬੰਦਾ ਉੱਨੀ ਸੌ ਅੱਸੀ ਤੋਂ ਲੈ ਕੇ ਹੁਣ ਤੱਕ ਸਾਰੇ ਲੋਕਾਂ ਦੇ ਕੋਲ ਜਾ ਜਾ ਕੇ ਮਿਲਦਾ, ਕੰਮ ਕਰਾਉਂਦਾ, ਜੇ ਉਹਦਾ ਇਹ ਹਾਲ ਆ ਤਾਂ ਜਿਹੜੇ ਲੋਕ ਆਮ ਲੋਕ ਆ ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ?
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ, ਕੀ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ, ਕਿਉਂਕਿ ਸਰਕਾਰ ਦੇ ਵਾਅਦਿਆਂ ਦੇ ਅਹ, ਖਰੀ ਨਹੀਂ ਉਤਰ ਰਹੀ? ਤੁਹਾਡੇ ਸਾਹਮਣੇ ਜਿੰਨੀ ਪੱਧਰ ਤੇ ਦੇਖਿਆ ਜਾਵੇ ਤਾਂ ਲੋਕਾਂ ਦੀ ਖੱਜਲ ਖੁਆਰੀ ਜ਼ਿਆਦਾ ਹੋ ਰਹੀ ਹੈ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਜੇ ਤੁਸੀਂ ਕਹਿੰਦੇ ਵੀ ਅਸੀਂ ਬਹੁਤ ਸਾਫ਼ ਆ, ਜਿਹੜਾ ਲੋਕਾਂ ਨੇ ਵੀ ਗਲਤੀ ਕੀਤੀ ਆ ਉਹਨੂੰ ਉਸੇ ਉਸ ਵੇਲੇ ਉਹਨੂੰ ਸਸਪੈਂਡ ਕੀਤਾ ਜਾਵੇ। ਜੇ ਤੁਸੀਂ ਕਿਸੇ ਚੀਜ਼ ਨੂੰ ਸੁਧਾਰਨਾ ਚਾਹੁੰਦੇ ਹੋ ਤਾਂ ਪਹਿਲਾਂ ਆਪਣੇ ਆਪ ਨੂੰ ਸੁਧਾਰੋ, ਉਹਨਾਂ ਤੇ ਐਕਸ਼ਨ ਲੈਣਾ ਸਿੱਖੋ, ਤਾਂ ਹੀ ਇਹ ਕੰਮ ਹੋਣਗੇ ਜੀ।
ਸਰ, ਇੱਕ ਬਲਦੇਵ ਸਿੰਘ ਉਹਨੇ ਪਿਛਲੇ ਤਿੰਨ ਸਾਢੇ ਤਿੰਨ ਮਹੀਨੇ ਤੋਂ ਖੱਜਲ ਖੁਆਰ ਹੋ ਰਹੇ।
ਇੱਥੇ ਆਪਣੇ ਸਾਈਨ ਕਰਾਓ, ਇਹਨਾਂ ਇਹਨਾਂ ਦੇ ਸਾਈਨ ਕਰਵਾਓ ਤੇ ਲੈ ਜਾਓ, ਇੱਥੇ ਸਟੈਂਪ ਲਵਾ ਦਿਓ।
ਉਹ ਕਹਿ ਰਹੇ ਕਿ ਤਿੰਨ ਨੰਬਰ ਚੇਂਜ ਕਰਨ ਲਈ ਮੈਨੂੰ ਸਾਢੇ ਤਿੰਨ ਮਹੀਨੇ ਲੱਗ ਗਏ ਆਪਣੇ ਮੈਰਿਜ ਸਰਟੀਫਿਕੇਟ ਦੇ ਬੇਟੇ ਦੇ।
ਠੀਕ ਹੈ ਜੀ। ਉੱਥੋਂ ਨਾ ਜਿੱਥੇ ਸਟੈਂਪ ਲਵਾਉਣੀ ਆ, ਉੱਥੋਂ ਸਾਈਨ ਕਰਵਾਓ। ਠੀਕ ਹੈ ਜੀ।
ਮੇਰੇ ਅੱਜ ਧਿਆਨ ਵਿੱਚ ਆਇਆ, ਮੈਂ ਜਿਹੜਾ ਡੀਲਿੰਗ ਹੈਂਡ ਆ ਉਹਨੂੰ ਕਹਿ ਤਾ, ਉਹ ਅੱਜ ਛੁੱਟੀ 'ਤੇ ਆ, ਪਰ ਮੈਂ ਫਿਰ ਵੀ ਦੇਖ ਲੈਂਦਾ, ਚੈੱਕ ਕਰਕੇ ਕਰਵਾ ਦਿੰਦੇ ਜੀ ਉਹਨੂੰ।